ਬੈਕ ਨਹੀਂ ਹੁੰਦਾ, ਮੈਕ ਹੁੰਦਾ।
ਘੁੱਗੂ
ਘੁੱਗੂ ਘੁੱਗੂ ਪੂਰੀ
ਆਪਣੇ ਮਨ ਵਾਲੇ।
ਓਏ ਮੱਦੀ, ਓਏ ਉਹ ਮੱਦੀ ਨੂੰ ਬੋਲ ਮਾਰੀ।
ਮੱਦੀ ਆ ਮੱਦੀ ਮੱਦੀ ਓ ਹੈਰੀ ਓਏ, ਆ ਭੋਲਾ, ਓ ਹੈਰੀ।
ਮੱਦੀ ਵੀ ਨਹੀਂ ਬੋਲਿਆ, ਭੋਲਾ ਵੀ ਨਹੀਂ ਬੋਲਿਆ, ਹੈਰੀ ਵੀ ਨਹੀਂ ਬੋਲਿਆ, ਹੋਰ ਬੁਲਾਓ ਹੁਣ ਕਿਸੇ ਨੂੰ।
ਮਟਰ ਕਹਿ ਦੇ। ਉਹ ਗੰਢ ਵਾਲੇ ਉਰੇ ਆ।
ਭੋਲਾ।
ਹੁਣ ਸੁਣ ਗਿਆ ਨਾ ਫਿਰ।
ਕੀ ਇਹਦਾ ਨਾਮ ਹੈ?
ਮਟਰ।
ਮਟਰ,
ਉਹ ਤੇ ਗੰਢ ਨਹੀਂ ਸੀਗੀ, ਅਸੀਂ ਮਟਰ ਹੀ ਆਂਦੇ ਆ ਫਿਰ।
ਮਟਰ।
ਤੂੰ ਆ ਫੜ, ਮੈਂ ਲਿਆ ਕੇ ਦਿੰਦਾ ਤੈਨੂੰ ਪਾਵਰ ਬੈਂਕ ਘਰੋਂ ਤੁਹਾਡੇ।
ਮਨੀ ਸਰਦੀ ਪੇਟ ਨਹੀਂ ਵਿਚਾਲੇ ਕੋਈ ਨਾਲ ਮਨੀ ਸਰਦੀ ਪਰ
ਕੀ ਕਿੱਥੇ ਲਿਆ ਕੇ ਦੇਂਗਾ? ਸਕੂਟਰੀ ਤੈਨੂੰ ਤਾਂ ਮਿਲਦੀ ਨਹੀਂ, ਮੈਂ ਤਾਂ ਉਹਦੇ ਫੜ ਦੂੰਗਾ ਕਿਸੇ ਤੋਂ।
ਮੈਂ ਉਹ ਦਿੰਦਾ ਨੀ ਨਾ ਕੋਈ ਮਰ ਰੋਸ਼ਨ ਕੋਲ ਪਾਵਰ ਬੈਂਕ ਪਏ ਆ। ਆ ਚੱਲੀ ਜਾਂਦਾ।
ਆਹ ਤੇ ਚੱਲੀ ਜਾਂਦਾ।
ਨਿਗਾਹ ਰੱਖਿਓ, ਫੋਨ ਦਾ ਥੋੜੇ ਪਰਸੈਂਟ ਹੀ ਰਹਿ ਗਿਆ, ਮੇਰਾ ਖਰਾਬ ਹੋ ਗਿਆ ਪਾਵਰ ਬੈਂਕ ਆਪਦਾ।
ਮਨਤਾਜ ਤੋਂ ਲੈ ਲੈਣਾ ਯਾਰ ਚਾਬੀ ਸਕੂਟਰੀ ਦੀ।
ਕਿਹਦੇ ਕੋਲੋਂ ਦਵਾ ਯਾਰ ਮੈਨੂੰ, ਮੈਂ ਕਿਹਨੂੰ ਜਾਣਦਾ ਇੱਥੇ।
ਮਨਤਾਜ ਤੋਂ ਦਵਾ ਦੇ ਇਹਨੂੰ ਕਹਿ। ਓਏ ਇਹਨੂੰ ਚਾਬੀ ਦਵਾਈ ਮਨਤਾਜ ਤੋਂ, ਪਾਵਰ ਬੈਂਕ ਲਿਆਉਣਾ, 5% ਹੀ ਰਹਿ ਗਿਆ।
ਕੀ ਹੋ ਗਿਆ ਓਏ?
ਇੰਨਾ ਕਿ ਨਹੀਂ ਕਰ ਦਿੰਦਾ, ਦੇਖਦੇ ਆ ਕੀ ਰੌਲਾ ਪਾਉਂਦੇ।
ਰੌਲਾ ਦਾ ਉਹ ਆਪਣੇ ਪਿੰਡ ਵਾਲਾ ਖੇਡਦਾ
ਓਏ ਨਾ ਨੀਰਾ ਘਟਾਈ ਆ।
ਕਿਹਦੇ ਚ? ਕਿਹੜੇ ਪਿੰਡ ਦੀ ਚ?
ਤੂੰ 2 ਮਿੰਟ ਖੜ ਜਾ, ਅੱਗੇ ਭਰਦਾ ਮੈਂ ਮਾਰ ਵਾਲੇ।
ਚੱਲ ਚੜੀ ਨਾ।
ਓਏ ਸੋਨੂ,
ਮਾਨ ਵਾਲੇ ਚ। ਤੁਹਾਡਾ ਪਿੰਡ ਕਿਹੜਾ? ਤੁਹਾਡੇ ਪਿੰਡ ਦਾ ਮਾਨ ਵਾਲੇ ਚ ਖੇਡਦਾ? ਤੁਹਾਡੇ ਪਿੰਡ ਦੀ ਆਪਦੀ ਟੀਮ ਹੈ ਤਾਂ ਹੈਗੀ ਆ।
ਕੌਣ ਓਏ?
ਆਹੀ ਤੇ ਗੱਲ ਆ, ਦੋ ਟੀਮਾਂ ਸਾਡੇ ਪਿੰਡ ਦੀਆਂ ਸਾਡੇ ਨਾਲ ਲੜ ਕੇ ਜਵਾਕਾਂ ਨੂੰ ਸੱਟਾਂ ਮਾਰ
ਹਾਂ।
ਕੌਣ ਖੇਡਦਾ ਓਏ?
ਉਹ ਡਿਫੈਂਸ ਦਾ ਬਾਈ ਵੱਧ ਮਾਰਦਾ, ਸਾਡੇ ਸੱਟ ਮਾਰੂ ਜਵਾਕਾਂ ਨੂੰ। ਤੈਨੂੰ ਉਹਨੂੰ ਕਹਿੰਦਾ
ਕੌਣ ਖੇਡਦਾ ਓਏ?
ਉਹ ਕਹਿ ਰਿਹਾ ਆਪਣੇ ਦੋ ਟੀਮਾਂ ਹੈਗੀਆਂ ਜੀ। ਇੱਕ ਪਰਚੀ ਪਰਚੀ ਇਹਦਾ ਨਾ ਕਹਿੰਦਾ ਮੈਂ ਨਹੀਂ ਆਉਂਦਾ ਕਹਿੰਦਾ। ਉਹ ਕਲੀ ਉਹ ਐਂ ਕਹਿੰਦੇ ਰੈਫਰੀ ਚੇਂਜ ਕਰੋ, ਐਂ ਕਹਿੰਦੇ ਰੈਫਰੀ ਚੇਂਜ ਕਰੋ।
ਅੰਦ ਕੱਢਦੇ
ਲੈ ਓਏ।
ਚੱਲੀਏ ਫਿਰ ਆਪਾਂ ਘਰੇ। ਚੱਲਾਂਗੇ।
ਹਮ ਤਾਂ ਬਾਬਾ ਬੋਲ ਹਟ ਗਿਆ, ਹੁਣ ਕੀ ਖਾਣੇ ਆ ਨਾ।
ਦੂਜੀ ਫਿਰ ਆਵਾਜ਼ ਆਈ ਜਾਂਦੀ ਆ ਉਹਦੇ ਵਿੱਚ।
ਹੁਣ ਨਹੀਂ ਆਉਂਦੀ, ਬੰਦ ਕਰਤੀ, ਬੰਦ ਕਰਤੀ।
ਚਲਾ ਦੇ।
ਬਾਜ ਕੱਢਤੀ ਵਿੱਚੋਂ ਉਹਦੇ ਗਲਾਂ ਦੀ ਇਹਨਾਂ ਦੀ ਵਿੱਚ।
ਮੱਦੀ ਨੂੰ ਆਉਣ ਮੇਰੇ ਕੋਲ।
ਕਰ ਦਈਏ ਬੰਦ ਫਿਰ।
ਕਰਦੇ
ਦੋ ਜਣੇ ਦੇਖਣ ਲੱਗ ਗਏ ਓਏ ਆਪਣਾ ਮੈਚ।
ਹੈ।
ਹੋਰ ਦੋ ਜਣੇ ਲਾਈਕ ਕਰਤਾ।
ਦੇਖੋ, ਦੇਖੀ ਜਾਂਦੇ ਹੁਣ ਆਪਣੇ ਕੋਲ ਹੀ ਬੈਠੇ।